ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਕਿ ਪੰਜਾਬ ਸਰਕਾਰ ਨੇ, ਪੰਜਾਬ ਦੀ ਆਮ ਆਦਮੀ ਪਾਰਟੀ ਸੱਤਾ ਧਿਰ ਨੇ ਪੰਜਾਬ ਦੇ ਵਿੱਚ ਇੱਕ ਨਵੀਂ ਲੈਂਡ ਪੂਲਿੰਗ ਜਿਹੜੀ ਪਾਲਿਸੀ ਆ ਉਹ ਲੈ ਕੇ ਆਂਦੀ ਹੈ। ਤੇ ਉਸ ਦੇ ਮੁਤਾਬਕ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਰਬਨ ਅਸਟੇਟ ਕੱਟੇ ਜਾਣਗੇ। ਬੇਸ਼ੱਕ ਅਰਬਨ ਅਸਟੇਟ ਪਹਿਲਾਂ ਵੀ ਆ, ਪਰ ਜਿਹੜੀ ਨਵੀਂ ਪਾਲਿਸੀ ਹੈ, ਨਵੀਂ ਪਾਲਿਸੀ ਕੁਝ ਪਹਿਲਾਂ ਨਾਲੋਂ ਜਿਹੜਾ ਬਦਲਾਅ ਉਹ ਦੱਸਿਆ ਜਾ ਰਿਹਾ। ਉਹਦੇ ਵਿੱਚ ਕਿਸਾਨਾਂ ਨੂੰ ਕੁਝ ਰਾਹਤ ਦੱਸੀ ਜਾ ਰਹੀ ਹੈ ਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਹਜ਼ਾਰ ਗਜ ਦਾ ਪਲਾਟ ਦਿੱਤਾ ਜਾਏਗਾ, ਉਹਨਾਂ ਨੂੰ ਉੱਥੇ ਮਕਾਨ ਬਣਾਉਣ ਲਈ ਜਗ੍ਹਾ ਦਿੱਤੀ ਜਾਏਗੀ, ਉਹਨਾਂ ਨੂੰ ਉੱਥੇ ਸ਼ੋਰੂਮ ਦਿੱਤਾ ਜਾਏਗਾ ਤੇ ਇੱਥੋਂ ਤੱਕ ਹੋਰ ਵੀ ਕਈ ਸਹੂਲਤਾਂ ਜਿਹੜੀਆਂ ਪੰਜਾਬ ਸਰਕਾਰ ਕਿਸਾਨਾਂ ਨੂੰ ਦੇਣ ਦੇ ਲਈ ਵਚਨਬੱਧ ਹੈ। ਪਰ ਦੂਜੇ ਪਾਸੇ ਵਿਰੋਧੀ ਧਿਰਾਂ ਕਾਂਗਰਸ ਪਾਰਟੀ, ਸ਼੍ਰੋਮਣੀ ਅਕਾਲੀ ਦਲ ਦੋਨਾਂ ਨੇ ਲੁਧਿਆਣਾ ਦੇ ਵਿੱਚ ਗਲਾਡਾ ਦਫ਼ਤਰ ਦੇ ਅੱਗੇ ਇੱਕ ਵੱਡੇ ਧਰਨੇ ਪ੍ਰਦਰਸ਼ਨਾਂ ਦਾ ਐਲਾਨ ਕੀਤਾ, ਜਿਨ੍ਹਾਂ ਦੇ ਵਿੱਚੋਂ ਕਾਂਗਰਸ ਪਾਰਟੀ ਦਾ ਧਰਨਾ ਅੱਜ ਲੁਧਿਆਣਾ ਦੇ ਵਿੱਚ ਕੀਤਾ ਗਿਆ। ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਮੇਤ ਵੱਡੀ ਗਿਣਤੀ ਵਿੱਚ ਜਿਹੜੀ ਕਿਸਾਨ ਜਿਹੜੀ ਕਾਂਗਰਸ ਲੀਡਰਸ਼ਿਪ ਹੈ ਉੱਥੇ ਪਹੁੰਚੀ ਹੈ। ਕਾਂਗਰਸ ਪਾਰਟੀ ਕਹਿੰਦੀ ਹੈ ਕਿ ਇਹ ਪੈਸੇ ਇਕੱਠੇ ਕਰਨ ਦਾ ਤਰੀਕਾ ਹੈ, ਸਾਡੀ ਜ਼ਮੀਨ ਸਾਡੀ ਮਾਂ ਹੈ, ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਤੇ ਖੇਤੀ ਮਹਿਜ ਇੱਕ ਧੰਦਾ ਨਹੀਂ, ਇਹ ਸਾਡੀ ਵਿਰਾਸਤ ਵੀ ਹੈ ਜਿਸ ਨੂੰ ਸੰਭਾਲ ਕੇ ਰੱਖਣਾ ਸਾਡਾ ਫਰਜ਼ ਹੈ। ਇਸ ਲਈ ਸੱਤਾ ਧਿਰ ਨੇ ਜਿਹੜੀ ਨਵੀਂ ਪਾਲਿਸੀ ਲਿਆਂਦੀ ਹੈ ਉਸ ਦੇ ਨਾਲ ਸਾਡੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਖਾਣ ਦਾ ਇੱਕ ਨਵਾਂ ਤਰੀਕਾ ਲੱਭਿਆ, ਪੈਸੇ ਇਕੱਠੇ ਕਰਨ ਦਾ ਤਰੀਕਾ ਲੱਭਿਆ, ਜਦ ਕਿ ਕੋਈ ਵੀ ਸਾਡੀ ਜ਼ਰਖੇਜ਼ ਮਿੱਟੀ ਨੂੰ ਸਾਥੋਂ ਖੋਹ ਨਹੀਂ ਸਕਦਾ। ਅਸੀਂ ਹਰ ਹਾਲਤ ਦੇ ਵਿੱਚ ਆਪਣੀ ਜ਼ਮੀਨ ਬਚਾਉਣ ਦੇ ਲਈ ਵਚਨਬੱਧ ਹਾਂ। ਬੇਸ਼ੱਕ ਸਾਨੂੰ ਸੜਕਾਂ ਦੇ ਉੱਪਰ ਦਿਨ ਰਾਤ ਰਹਿਣਾ ਪਵੇ, ਸਾਡੀ ਜਾਨ ਵੀ ਚਲੀ ਜਾਵੇ, ਪਰ ਫਿਰ ਵੀ ਅਸੀਂ ਜਿਹੜੀਆਂ ਜ਼ਮੀਨਾਂ ਨੇ ਇਸ ਨਵੀਂ ਪਾਲਿਸੀ ਤਹਿਤ ਨਹੀਂ ਦੇਣੀਆਂ। ਹੁਣ ਦੇਖਣਾ ਹੋਵੇਗਾ ਕਿ ਕੀ ਵਾਕਈ ਕਿਸਾਨ ਕਾਂਗਰਸ ਤੇ ਅਕਾਲੀ ਦਲ ਦੇ ਧਰਨੇ ਤੋਂ ਪ੍ਰਭਾਵਿਤ ਹੋ ਕੇ ਜ਼ਮੀਨਾਂ ਦੇਣਗੇ ਕਿ ਨਹੀਂ ਦੇਣਗੇ। ਸੋ ਅਕਾਲੀ ਦਲ ਦਾ ਧਰਨਾ ਕੱਲ ਪੰਦਰਾਂ ਜੁਲਾਈ ਨੂੰ ਲੁਧਿਆਣਾ ਵਿੱਚ ਹੀ ਹੈ, ਜਦਕਿ ਅੱਜ ਕਾਂਗਰਸ ਪਾਰਟੀ ਦਾ ਧਰਨਾ ਅੱਜ ਜਿਹੜਾ ਚੌਦਾਂ ਜੁਲਾਈ ਨੂੰ ਦਿੱਤਾ ਜਾ ਰਿਹਾ। ਸੋ ਇਸ ਮੌਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਮੇਤ ਹੋਰ ਕਈ ਆਗੂਆਂ ਨੇ ਉੱਥੇ ਸੰਬੋਧਨ ਕੀਤਾ। ਉਹਨਾਂ ਨੇ ਆਪੋ ਆਪਣੇ ਸੰਬੋਧਨ ਦੌਰਾਨ ਕੀ ਕਿਹਾ, ਉਸ ਤੇ ਨਜ਼ਰ ਮਾਰਦੇ ਹਾਂ।
ਸਾਡੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ, ਲੁਧਿਆਣਾ ਦੇ ਮੈਂਬਰ ਪਾਰਲੀਮੈਂਟ, ਐਨਰਜੈਟਿਕ ਨੌਜਵਾਨ, ਪੰਜਾਬੀਆਂ ਦੇ ਦਿਲਾਂ ਦੀ ਧੜਕਣ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਧੰਨਵਾਦੀ ਹਾਂ। ਧੰਨਵਾਦੀ ਹਾਂ ਸਤਿਕਾਰਯੋਗ ਰੰਧਾਵਾ ਸਾਹਿਬ, ਛੋਟੇ ਵੀਰ ਗੁਰਕੀਰਤ ਕੋਟਲੀ ਜੀ ਦਾ, ਸਾਡੇ ਸ਼ਹਿਰ ਦੇ ਪ੍ਰਧਾਨ ਸੰਜੇ ਤਲਵਾੜ ਜੀ ਦਾ, ਜਿਨ੍ਹਾਂ ਨੇ ਬਹੁਤ ਵੱਡੇ ਉਪਰਾਲੇ ਕੀਤੇ, ਸਖਤ ਮਿਹਨਤ ਕੀਤੀ, ਦਿਨ ਰਾਤ ਇੱਕ ਕੀਤਾ ਸੁਨੇਹੇ ਲਾਉਣ ਵਾਸਤੇ, ਪ੍ਰਬੰਧ ਕਰਨ ਵਾਸਤੇ, ਕਿਉਂਕਿ ਆਪਣੀ ਮਾਂ ਨੂੰ ਪਿਆਰ ਕਰਨ ਵਾਲੇ ਸਾਡੇ ਦੋਸਤ ਆ।
ਧੰਨਵਾਦ ਕਰਦਾ ਸਿਰ ਝੁਕਾ ਕੇ ਦਿਲ ਦੀਆਂ ਗਹਿਰਾਈਆਂ ਚੋਂ ਆਏ ਹੋਏ ਕਾਂਗਰਸ ਦੇ ਸਮੂਹ ਵੀਰ ਤੇ ਭੈਣਾਂ ਵਰਕਰਾਂ ਦਾ, ਲੀਡਰਾਂ ਦਾ, ਜਿਨ੍ਹਾਂ ਨੇ ਮੀਂਹ ਦੀ ਪਰਵਾਹ ਨਾ ਕਰਦੇ ਹੋਏ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਦੇਸ਼ ਦੇਣ ਵਾਸਤੇ ਕਿ ਅਸੀਂ ਸਮੇਂ ਦੀ ਹਕੂਮਤ ਤੋਂ ਡਰਨ ਵਾਲੇ ਨਹੀਂ, ਅਸੀਂ ਆਪਣੀ ਮਾਂ ਮਿੱਟੀ ਨੂੰ ਗੁਲਾਮੀ ਦੀਆਂ ਜੰਜੀਰਾਂ ਤੋਂ ਆਜ਼ਾਦ ਕਰਾਉਣ ਵਾਲੇ ਪੰਜਾਬੀ ਯੋਧੇ ਹਾਂ। ਸੋ ਦੋਸਤੋ, ਇਹ ਲੜਾਈ ਇਕੱਲੀ ਕਿਸਾਨ ਦੀ ਨਹੀਂ, ਇਹ ਖੇਤ ਮਜ਼ਦੂਰ ਦੀ ਨਹੀਂ, ਇਹ ਹੋਂਦ ਦੀ ਲੜਾਈ ਹੈ। ਹੋਂਦ ਕੀ ਆ ਪੰਜਾਬ ਤੇ ਪੰਜਾਬੀਆਂ ਦੀ? ਹੋਂਦ ਆ ਖੇਤੀ। ਪੂਰੀ ਦੁਨੀਆ ਦੇ ਉੱਤੇ ਝਾਤ ਮਾਰ ਕੇ ਦੇਖੀਏ ਤੇ ਸਭ ਤੋਂ ਉੱਤਮ ਜਰਖੇਜ਼ ਧਰਤੀ ਕੁਦਰਤ ਨੇ ਪੰਜਾਬ ਦੇ ਪੱਲੇ ਪਾਈ ਹੈ। ਤੇ ਅੱਜ ਜੇ ਖੇਤੀ ਨਾ ਰਹੀ, ਖੇਤ ਨਾ ਰਹੇ, ਤੇ ਫਿਰ ਦੋਸਤੋ ਪੰਜਾਬ ਤੇ ਤੁਹਾਡੀ ਹੋਂਦ ਨੂੰ ਖਤਰਾ ਹੈ। ਤੇ ਅੱਜ ਹੋਂਦ ਦੀ ਲੜਾਈ ਲੜਨ ਵਾਸਤੇ ਇਕੱਠੇ ਹੋਏ ਆ। ਅੱਜ ਹੋਂਦ ਨੂੰ ਬਚਾਉਣ ਵਾਸਤੇ, ਇਸ ਲੋਟੂ ਸਰਕਾਰ ਦੀ ਨੀਤੀ ਦੇ ਵਿਰੁੱਧ, ਲੈਂਡ ਪੂਲਿੰਗ ਨੀਤੀ ਦਾ ਜਨਾਜ਼ਾ ਕੱਢਣ ਵਾਸਤੇ ਇਕੱਠੇ ਹੋਏ ਆ। ਸੋ ਮੈਂ ਦੱਸਣਾ ਚਾਹੁੰਦਾ ਰੰਧਾਵਾ ਸਾਹਿਬ, ਇਹ ਰੰਧਾਵਾ ਸਾਹਿਬ ਮੇਰੇ ਹਲਕੇ ਦੇ ਅੰਦਰ ਉੱਨੀ ਸੌ ਉਨਾਸੀ ਦੇ ਵਿੱਚ ਦੁੱਗਰੀ ਅਰਬਨ ਅਸਟੇਟ ਕੱਟਿਆ ਗਿਆ। ਉੱਨੀ ਸੌ ਉਨਾਸੀ ਦੇ ਵਿੱਚ ਸੱਤ ਸੌ ਬਵੰਜਾ ਏਕੜਾਂ ਦੇ ਅੰਦਰ। ਉੱਨੀ ਸੌ ਉਨਾਸੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੇ ਅੱਜ ਦੁੱਗਰੀ ਅਰਬਨ ਅਸਟੇਟ ਦੇ ਵਾਸੀ ਬੈਠੇ ਆ, ਗੇਦੂ ਸਾਹਿਬ ਖੜੇ ਆ ਪ੍ਰਧਾਨ। ਦੱਸ ਦਿਓ ਜੰਗੀ ਜੀ, ਹੈ ਵੀਹ ਪਰਸੈਂਟ ਖਾਲੀ ਕਿ ਨਹੀਂ ਹੈ ਉੱਥੇ? ਸੱਤ ਸੌ ਬਵੰਜਾ ਏਕੜ ਜ਼ਮੀਨ ਉੱਨੀ ਸੌ ਉਨਾਸੀ ਦੇ ਵਿੱਚ ਕੱਟਿਆ ਜਾਵੇ ਤੇ ਅੱਜ ਵੀ ਵੀਹ ਪਰਸੈਂਟ ਖਾਲੀ ਪਿਆ। ਤੇ ਸਾਹਿਬ ਆ ਗਿਆ, ਕਹਿੰਦਾ ਜੀ ਅਸੀਂ ਪੱਚੀ ਹਜ਼ਾਰ ਏਕੜ ਦੇ ਵਿੱਚ ਲੁਧਿਆਣਾ ਜ਼ਿਲ੍ਹੇ ਦੀ ਜਰਖੇਜ਼ ਉਪਜਾਊ ਧਰਤ ਮਾਂ ਅਸੀਂ ਐਕਵਾਇਰ ਕਰਨੀ ਆ, ਕਦੇ ਨਹੀਂ ਹੋਣ ਦੇਵਾਂਗੇ। ਅਸੀਂ ਸੁਝਾਅ ਦਿੰਦੇ ਹਾਂ, ਅਸੀਂ ਲੁਧਿਆਣੇ ਦੇ ਜੰਮ ਵਾਲੇ ਹਾਂ, ਲੁਧਿਆਣੇ ਦੇ ਗਲੀਆਂ ਮੁਹੱਲਿਆਂ ਦੇ ਵਿੱਚ ਖੇਡ ਕੇ ਵੱਡੇ ਹੋਏ ਆ। ਜੇ ਸਵਰਦਾ ਭਗਵੰਤ ਮਾਨ ਤੇ ਤੈਨੂੰ ਸੁਝਾਅ ਦਿੰਦਾ, ਅੱਜ ਉੱਥੇ ਪਾਸਪੋਰਟ ਦਫ਼ਤਰ ਆ ਪ੍ਰੀਤ ਸਿਨੇਮੇ ਦੇ ਨਾਲ, ਇਹਦੇ ਪਿਛਲੇ ਪਾਸੇ ਧੂਰੀ ਲਾਈਨ ਆ, ਇੱਕ ਪਾਸੇ ਫਿਰੋਜ਼ਪੁਰ ਲਾਈਨ ਆ, ਇਸ ਬੈਲਟ ਦੇ ਅੰਦਰ ਜ਼ਮੀਨ ਅਕਵਾਇਰ ਕਰ। ਹਾਰਟ ਆਫ ਸਿਟੀ ਡਾਵਰ ਸਾਹਿਬ ਬੈਠੇ ਐ, ਫੀਲਡ ਗੰਜ ਦੇ ਵਿੱਚ ਅਕਵਾਇਰ ਕਰ ਲੈ। ਉੱਥੇ ਦੇ ਸੈਵਨ ਸਟਾਰ ਸਹੂਲਤਾਂ ਵਾਲੇ ਕੋਈ ਵੀਹ ਵੀਹ ਪੱਚੀ ਪੱਚੀ ਮੰਜ਼ਲੇ ਫਲੈਟ ਬਣਾ ਕੇ ਲੋਕਾਂ ਨੂੰ। ਅਸੀਂ ਆਪਣੀ ਹੋਂਦ ਖਤਮ ਨਹੀਂ ਕਰਾਉਣੀ।
ਬੇਸ਼ਕੀਮਤੀ ਜ਼ਮੀਨ ਸ਼ਹਿਰ ਦੇ ਅੰਦਰ, ਬਜਾਏ ਤੁਸੀਂ ਖੇਤਾਂ ਨੂੰ ਤਬਾਹ ਕਰੋ, ਤੁਸੀਂ ਆਸਮਾਨ ਵੱਲ ਨੂੰ ਕਿਉਂ ਨਹੀਂ ਜਾਂਦੇ? ਇੱਥੇ ਜ਼ਮੀਨ ਅਕਵਾਇਰ ਵਾਸਤੇ ਨਹੀਂ, ਸਰਕਾਰ ਦੀ ਨੀਅਤ ਹੋਰ ਹੈ ਦੋਸਤੋ।
ਤੁਸੀਂ ਦੇਖਿਆ ਕਿ ਕਾਂਗਰਸ ਪਾਰਟੀ ਦੇ ਵੱਡੇ ਲੀਡਰਾਂ ਨੇ ਆਪਣੀ ਭੜਾਸ ਕੱਢੀ ਹੈ ਸੱਤਾ ਧਿਰ ਦੇ ਵਿਰੁੱਧ। ਸੋ ਉਹਨਾਂ ਨੇ ਕਿਹਾ ਕਿ ਅਸੀਂ ਆਪਣੀਆਂ ਜ਼ਮੀਨਾਂ ਕਿਸੇ ਹਾਲਤ ਦੇ ਵਿੱਚ ਨਹੀਂ ਦੇਣੀਆਂ। ਉਹਨਾਂ ਕਿਹਾ ਕਿ ਪੰਜਾਹ ਹਜ਼ਾਰ ਏਕੜ ਦਾ ਕੰਕਰੀਟ ਜੰਗਲ ਤੁਹਾਡੇ ਕੋਲੋਂ ਕਿਸ ਨੇ ਮੰਗਿਆ ਸੀ? ਕਿਉਂ? ਕਿਉਂਕਿ ਅਸੀਂ ਨਹੀਂ ਮੰਗਿਆ। ਫਿਰ ਇਸ ਵੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਅਰਬਨ ਅਸਟੇਟ ਪੰਜਾਬ ਦੇ ਵਿੱਚ ਕੱਟੇ ਜਾ ਰਹੇ ਆ, ਉਹਨਾਂ ਦੇ ਨਾਲ ਕਿਸਾਨਾਂ ਦੀਆਂ ਵੱਡੀ ਗਿਣਤੀ ਜਿਹੜੀਆਂ ਜ਼ਮੀਨਾਂ ਨੇ ਉਹ ਖੋਹੀਆਂ ਜਾਣਗੀਆਂ। ਸੋ ਇਸ ਸੰਬੰਧੀ ਸੱਤਾ ਧਿਰ ਸੱਤਾ ਧਿਰ ਕੀ ਕਹਿੰਦੀ ਹੈ? ਸੋ ਸੱਤਾ ਧਿਰ ਦੇ ਬੁਲਾਰੇ ਆਮ ਆਦਮੀ ਪਾਰਟੀ ਸੀਨੀਅਰ ਆਗੂ ਨੀਲ ਗਰਗ ਸਾਡੇ ਨਾਲ ਜੁੜ ਚੁੱਕੇ ਨੇ। ਉਹ ਕੀ ਕਹਿੰਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਬਿਲਕੁਲ ਜਿੱਥੇ ਕਾਂਗਰਸ ਦਾ ਧਰਨਾ ਚੱਲ ਰਿਹਾ, ਉਸ ਦੇ ਨਾਲ ਹੀ ਅੱਜ ਆਮ ਆਦਮੀ ਪਾਰਟੀ ਕੀ ਕਹਿੰਦੀ ਹੈ? ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਤੇ ਬੁਲਾਰੇ ਨੀਲ ਗਰਗ ਸਾਡੇ ਨਾਲ ਜੁੜ ਚੁੱਕੇ ਨੇ। ਗਰਗ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਸ਼ੁਕਰੀਆ ਬਾਈ ਜੀ।
ਗਰਗ ਸਾਹਿਬ, ਕਿਵੇਂ ਦੇਖ ਰਹੇ ਹੋ ਕਿ ਜਿੱਥੇ ਇੱਕ ਪਾਸੇ ਕਾਂਗਰਸ ਪਾਰਟੀ ਧਰਨਾ ਦੇ ਰਹੀ ਹੈ, ਕੱਲ ਅਕਾਲੀ ਦਲ ਦਾ ਧਰਨਾ ਹੈ, ਤੇ ਉੱਥੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਕਿਸਾਨਾਂ ਦੇ ਹਿੱਤ ਵਿੱਚ ਹੈ। ਕੀ ਲੱਗਦਾ ਕਿ ਜਦੋਂ ਧਰਨੇ ਜਿਹੜੇ ਸ਼ੁਰੂ ਤੋਂ ਹੀ ਜਿਹੜੇ ਸ਼ੁਰੂ ਹੋ ਗਏ ਨੇ ਕਿ ਇਸ ਕਿਸਾਨ ਜ਼ਮੀਨ ਦੇਣ ਲਈ ਰਾਜੀ ਹੋਣਗੇ?
ਤੁਸੀਂ ਦੇਖੋ, ਇਹਦਾ ਨਾ ਪਿਛੋਕੜ ਦੇ ਵਿੱਚ ਜਾਣ ਦੀ ਜ਼ਰੂਰਤ ਹੈਗੀ ਹੈ ਕਿ ਕਾਂਗਰਸ ਪਾਰਟੀ ਜਾਂ ਬੀਜੇਪੀ, ਅਕਾਲੀ ਦਲ, ਠੀਕ ਹੈ ਨਾ, ਜਿਨ੍ਹਾਂ ਦੀਆਂ ਲੰਬੇ ਸਮੇਂ ਤੱਕ ਪੰਜਾਬ 'ਚ ਸਰਕਾਰਾਂ ਰਹੀਆਂ, ਠੀਕ ਹੈ ਕਿ ਨਹੀਂ, ਤੇ ਅੱਜ ਇਸ ਪਾਲਿਸੀ ਦਾ ਇਹ ਵਿਰੋਧ ਕਿਉਂ ਕਰ ਰਹੇ ਨੇ?
ਜੀ ਜੀ ਜੀ,
ਪਹਿਲੀ ਗੱਲ ਤੇ ਇਹ ਹੈਗੀ ਕਿ ਇਹਨਾਂ ਦੀ ਰਾਜਨੀਤਿਕ ਧਰਾਤਲ ਜਿਹੜੀ ਉਹ ਖੁੱਸੀ ਹੋਈ ਹੈ।
ਜੀ ਹੂੰ
ਇਸ ਪਾਲਿਸੀ ਤੋਂ ਪਹਿਲਾਂ ਇਹਨਾਂ ਦੀ ਸਰਕਾਰਾਂ 'ਚ ਐਕਚੁਅਲੀ ਕੀ ਹੁੰਦਾ ਸੀ, ਕਿਉਂਕਿ ਸਰਕਾਰ ਦੇ ਵਿੱਚ ਸੀ, ਕਿਹੜਾ ਪ੍ਰੋਜੈਕਟ ਕਿੱਥੇ ਸ਼ੁਰੂ ਹੋਣ ਵਾਲਾ ਇਹਨਾਂ ਨੂੰ ਪਹਿਲਾਂ ਪਤਾ ਹੁੰਦਾ ਸੀ, ਔਰ ਲੈਂਡ ਮਾਫੀਆ ਦੀ ਪੁਸ਼ਤ ਪਨਾਹੀ ਇਹ ਲੋਕ ਕਰਦੇ ਹੁੰਦੇ ਸੀ, ਤੇ ਉਹ ਲੈਂਡ ਮਾਫੀਆ ਉੱਥੇ ਜਾ ਕੇ ਕਿਸਾਨ ਨੂੰ ਵਰਗਲਾ ਕੇ ਪਹਿਲਾਂ ਹੀ ਉਹ ਜ਼ਮੀਨਾਂ ਨੂੰ ਸਸਤੀ ਲੈ ਲੈਂਦੇ ਸੀ, ਤਾਂ ਕਿ ਜਦੋਂ ਐਕਚੁਅਲੀ ਦੇ ਵਿੱਚ ਪ੍ਰੋਜੈਕਟ ਆਏਗਾ ਤੇ ਵੱਡੇ ਕੀਮਤਾਂ ਦੇ ਉੱਤੇ ਉਸ ਨੂੰ ਵੇਚਿਆ ਜਾ ਸਕੇ।
ਜੀ ਹੂੰ ਹੂੰ ਜੀ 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 ਜੀ
ਔਰ ਇਸੇ ਇਹਦੇ ਨਾਲ ਕੀ ਹੁੰਦਾ ਸੀ, ਜਿੱਥੇ ਜਿਹਦੀ ਜ਼ਮੀਨ ਹੁੰਦੀ ਸੀ ਉਹਦੀ ਲੁੱਟ ਹੁੰਦੀ ਸੀ, ਔਰ ਦੂਸਰੇ ਬੰਨੇ ਜਿਹੜਾ ਖਰੀਦਦਾਰ ਹੁੰਦਾ ਸੀ, ਚਾਹੇ ਉਹਨੇ ਰਹਿਣ ਲਈ ਥਾਂ ਲੈਣੀ ਹੈ, ਚਾਹੇ ਕਮਰਸ਼ੀਅਲ ਸੈਟਅਪ ਲਈ ਥਾਂ ਲੈਣੀ ਹੈ, ਜਾਂ ਕੋਈ ਫੈਕਟਰੀ ਲਈ ਥਾਂ ਲੈਣੀ ਹੈ, ਤਾਂ ਉਹਨਾਂ ਨੂੰ ਪੰਜਾਹ ਪੰਜਾਹ ਸੱਠ ਸੱਠ ਗੁਣਾ ਰੇਟ ਦੇ ਉੱਤੇ ਉਹ ਥਾਂ ਜਿਹੜੀ ਉਹ ਵੇਚੀ ਜਾਂਦੀ ਸੀ।
ਹੂੰ ਜੀ
ਸੋ ਇਹਦੇ ਮਤਲਬ ਕੀ ਸੀ ਵੀ ਜਿਹੜਾ ਖਰੀਦਦਾਰ ਸੀ ਉਹਦੀ ਵੀ ਲੁੱਟ ਹੁੰਦੀ ਸੀ ਤੇ ਜਿਹੜਾ ਵੇਚਣ ਵਾਲਾ ਸੀ ਉਹਦੀ ਵੀ ਲੁੱਟ ਹੁੰਦੀ ਸੀ, ਔਰ ਫਾਇਦੇ ਦੇ ਵਿੱਚ ਲੈਂਡ ਮਾਫੀਆ ਰਹਿੰਦਾ ਸੀ।
ਹੂੰ ਹੂੰ
ਉਹਦਾ ਨਤੀਜਾ ਇਹ ਹੋਇਆ, ਅੱਜ ਵੀ ਤੁਸੀਂ ਦੇਖਦੇ ਹੋ ਬਹੁਤ ਸਾਰੀਆਂ ਇਹੋ ਜਿਹੀਆਂ ਗੈਰ ਕਾਨੂੰਨੀ ਕਲੋਨੀਆਂ ਕੱਟੀਆਂ ਹੋਈਆਂ ਨੇ ਜਿੱਥੇ ਕਿ ਬੇਸਿਕ ਸਹੂਲਤਾਂ ਵੀ ਨਹੀਂ ਹੈਗੀਆਂ।
ਜੀ ਜੀ
ਇਹ ਸਾਰਾ ਇਹਨਾਂ ਦੇ ਸਿਸਟਮ ਦੀ ਦੇਣ ਸੀ। ਹੁਣ ਆਮ ਆਦਮੀ ਪਾਰਟੀ ਨੇ ਜਿਹੜੀ ਲੈਂਡ ਪੁਲਿੰਗ ਪਾਲਿਸੀ ਲਿਆਂਦੀ ਹੈ, ਇਹ ਇੱਕ ਇਤਿਹਾਸਿਕ ਕਦਮ ਹੈਗਾ।
ਜੀ ਜੀ ਜੀ
ਇਸ ਦੇ ਵਿੱਚ ਜਿਹੜਾ ਹੈਗਾ ਕਿਸਾਨ ਹੈ, ਉਹਨੇ ਆਪਣੀ ਜ਼ਮੀਨ ਵੇਚਣੀ ਨਹੀਂ ਹੈ।
ਹੂੰ
ਕਿਸਾਨ ਉਸ ਦਾ ਭਾਈਵਾਲ ਹੈ, ਉਹਦਾ ਪਾਰਟਨਰ ਹੈਗਾ।
ਜੀ
ਜ਼ਮੀਨ ਡਿਵੈਲਪ ਕਰਨ ਤੋਂ ਬਾਅਦ ਉਹਦਾ ਬਣਦਾ ਹਿੱਸਾ ਜਿਹੜਾ ਹੈਗਾ ਕਮਰਸ਼ੀਅਲ ਹੈ, ਉਦਯੋਗਿਕ ਹੈ, ਰੈਜੀਡੈਂਸ਼ੀਅਲ ਹੈ, ਉਸ ਨੂੰ ਦਿੱਤਾ ਜਾਊਗਾ।
ਹੂੰ ਜੀ ਜੀ
ਜਿਹੜੇ ਕੋ ਆਪਣੀ ਮਰਜ਼ੀ ਦੇ ਨਾਲ ਅੱਗੇ ਫਰੀ ਫਰਦਰ ਉਹ ਆਪਣੀ ਕੋਈ ਫੈਕਟਰੀ ਲਗਾ ਸਕਦਾ ਹੈ, ਆਪਣਾ ਕੋਈ ਬਿਜ਼ਨਸ ਕਰ ਸਕਦਾ ਹੈ, ਜਿਹੜਾ ਰੈਜੀਡੈਂਸ਼ੀਅਲ ਨੂੰ ਵੇਚ ਸਕਦਾ ਹੈ, ਆਪਣੀ ਕੋਠੀ ਬਣਾ ਸਕਦਾ ਹੈ।
ਹੂੰ।
ਔਰ ਦੂਸਰੇ ਬੰਨੇ ਜਿਹੜਾ ਖਰੀਦਦਾਰ ਜਿਹੜਾ ਹੈਗਾ, ਉਸ ਨੂੰ ਵੀ ਤੁਹਾਨੂੰ ਪਤਾ ਹੀ ਹੈ, ਜਿੰਨੇ ਵੀ ਜਾਣੀ ਕਿ ਅਰਬਨ ਅਸਟੇਟ ਕੱਟੇ ਜਾਂਦੇ ਆ, ਉਹਦਾ ਇੱਕ ਫਿਕਸ ਰੇਟ ਹੁੰਦਾ ਪਹਿਲੇ ਦਿਨ, ਉਸ ਦੇ ਬੇਸ ਦੇ ਉੱਤੇ ਲੋਟਰੀ ਦੇ ਸਿਸਟਮ ਦੇ ਵਿੱਚ ਉਹਨਾਂ ਨੂੰ ਅਲਾਟ ਹੁੰਦਾ।
ਜੀ ਜੀ ਹੂੰ ਬਿਲਕੁਲ
ਬਾਅਦ ਦੇ ਵਿੱਚ ਹੌਲੀ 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 ਡਿਮਾਂਡ ਦੇ ਮੁਤਾਬਕ ਉਹ ਰੇਟ ਜਿਹੜੇ ਉਹ ਵੱਧਦੇ ਜਾਂਦੇ ਆ।
ਜੀ ਜੀ ਜੀ
ਹੁਣ ਤੁਸੀਂ ਮੈਨੂੰ ਦੱਸੋ, ਇਹ ਪਾਲਿਸੀ ਕਿਸ ਤਰੀਕੇ ਨਾਲ ਗਲਤ ਹੋਈ ਜਾਂ ਕਿਸ ਤਰੀਕੇ ਨਾਲ ਪੰਜਾਬ ਦੇ ਖਿਲਾਫ ਹੋਈ?
ਜੀ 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 ਗਰਗ ਗਰਗ ਸਾਹਿਬ, ਕੀ ਉਹਨਾਂ ਦਾ ਇੱਕ ਇਲਜ਼ਾਮ ਹੈ, ਚਾਹੇ ਅਕਾਲੀ ਦਲ ਹੈ ਚਾਹੇ ਕਾਂਗਰਸ ਹੈ, ਚਾਹੇ ਜਿਹੜੀ ਵੀ ਪਾਰਟੀ ਹੈ, ਉਹ ਕਹਿੰਦੇ ਵੀ ਇਹ ਸਿਰਫ ਪੈਸੇ ਇਕੱਠੇ ਕਰਨ ਦੇ ਲਈ ਜਿਹੜੀ ਹੈਗੀ ਹੈ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਹੈ, ਤਾਂ ਇਹਦੇ 'ਚ ਕਿਸਾਨਾਂ ਨੂੰ ਕੋਈ ਫਾਇਦਾ ਨਹੀਂ ਹੋਣ ਵਾਲਾ।
ਨਹੀਂ, ਇਹਦੇ 'ਚ ਪੈਸੇ ਕੌਣ ਇਕੱਠੇ ਕਰ ਰਿਹਾ?
ਜੀ
ਪੈਸਾ ਤਾਂ ਇਕੱਠਾ ਕੋਈ ਕਰ ਹੀ ਨਹੀਂ ਰਿਹਾ। ਕਿਸਾਨ ਹੈ ਜਿਹੜਾ, ਕਿਸਾਨ ਨੇ ਲੈਂਡ ਪੂਲਿੰਗ ਦੇ ਵਿੱਚ ਜ਼ਮੀਨ ਦਿੱਤੀ, ਉੱਥੇ ਕੋਈ ਪੈਸਾ ਥੋੜ੍ਹਾ ਮਿਲਣਾ ਹੈ, ਡਿਵੈਲਪ ਹੋ ਕੇ ਉਸਨੂੰ ਜ਼ਮੀਨ ਹੀ ਮਿਲਣੀ ਹੈ, ਠੀਕ ਹੈ ਕਿ ਨਹੀਂ?
ਜੀ ਜੀ ਹੂੰ ਜੀ
ਇਹ 'ਚ ਪੈਸਾ ਤਾਂ ਇਨਵੋਲਵ ਹੀ ਨਹੀਂ ਹੈ ਵੀ ਪੈਸਾ ਇਕੱਠਾ ਕਰਨਾ ਹੈਗਾ।
ਹੂੰ
ਅਸਲ ਕਾਰਨ ਇਹ ਹੈਗਾ ਵੀ ਜਿਹੜੇ ਤਬਕੇ ਦੀ ਇਹ ਪੁਸ਼ਤ ਪਨਾਹੀ ਕਰਦੇ ਸੀ, ਲੈਂਡ ਮਾਫੀਆ ਦੀ ਪੁਸ਼ਤ ਪਨਾਹੀ ਕਰਦੇ ਸੀ, ਜਿਨ੍ਹਾਂ ਦੇ ਫੰਡਸ ਦੇ ਨਾਲ ਇਹਨਾਂ ਦੀਆਂ ਪਾਰਟੀਆਂ ਚੱਲਦੀਆਂ ਸੀ, ਅੱਜ ਉਹਨਾਂ ਦਾ ਪ੍ਰੈਸ਼ਰ ਹੈ ਇਹਨਾਂ ਦੇ ਉੱਤੇ, ਠੀਕ ਹੈ ਕਿ ਨਹੀਂ?
ਹੂੰ ਜੀ ਜੀ ਜੀ
ਉਸ ਪ੍ਰੈਸ਼ਰ ਦੇ ਤਹਿਤ ਇਹ ਲੋਕ ਧਰਨਾ ਪ੍ਰਦਰਸ਼ਨ ਕਰ ਰਹੇ ਹੈ। ਹੋਰ ਆਮ ਜਨਤਾ ਤੇ ਖੁਸ਼ ਹੈ, ਆਮ ਲੋਕ ਖੁਸ਼ ਨੇ, ਕਿਸਾਨ ਖੁਸ਼ ਹੈਗੇ ਹੈ।
ਜੀ
ਤੇ ਕਿਸੇ ਵੀ ਕਿਸਾਨ ਦੀ ਜਿਹੜੀ ਜ਼ਮੀਨ ਹੈ, ਮਤਲਬ ਇੱਕ ਇੰਚ ਵੀ ਜ਼ਮੀਨ ਜਿਹੜੀ ਹੈ ਉਸ ਤੋਂ ਧੱਕੇ ਦੇ ਨਾਲ ਨਹੀਂ ਲਈ ਜਾਊਗੀ, ਇਹ ਵੀ ਸ਼ੋਰਟੀ ਹੈਗੀ ਹੈ। ਇਹ ਤੁਸੀਂ ਜਿਹੜੀ ਨਵੀਂ ਅਪਡੇਟਡ ਯਾਨੀ ਕਿ ਨੋਟੀਫਿਕੇਸ਼ਨ ਹੈ ਉਹ ਦੇਖ ਲਓ ਤੁਸੀਂ।
ਠੀਕ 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 ਗਰਗ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਗਰਗ ਸਾਹਿਬ, thank you. ਸੋ ਤੁਸੀਂ ਸੁਣਿਆ ਕਿ ਨੀਲ ਗਰਗ ਜਿਹੜੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ, ਉਹਨਾਂ ਨੇ ਕਿਹਾ ਕਿ ਪਹਿਲਾਂ ਕੀ ਹੁੰਦਾ ਸੀ ਕਿ ਜਦੋਂ ਕੋਈ ਅਰਬਨ ਅਸਟੇਟ ਜਾਂ ਕੋਈ ਸੜਕ ਜਾਂ ਕੋਈ ਵੀ ਫੈਕਟਰੀ ਵਗੈਰਾ ਜਾਂ ਕੋਈ ਸਰਕਾਰ ਨੇ ਜ਼ਮੀਨ ਅਕਵਾਇਰ ਕਰਨੀ ਹੁੰਦੀ ਸੀ ਤਾਂ ਉਹ ਜ਼ਮੀਨ ਪਹਿਲਾਂ ਹੀ ਖਰੀਦ ਲਈ ਜਾਂਦੀ ਸੀ। ਕਿਉਂ? ਕਿਉਂਕਿ ਵੱਡੇ ਘਰਾਣਿਆਂ ਨੂੰ, ਮੰਤਰੀਆਂ ਨੂੰ, ਵੱਡੇ ਅਧਿਕਾਰੀਆਂ ਨੂੰ, I A S, P C S, I P S, ਵੱਡੇ ਵੱਡੇ ਅਧਿਕਾਰੀਆਂ ਨੂੰ ਪਹਿਲਾਂ ਪਤਾ ਹੁੰਦਾ ਸੀ ਤੇ ਉਹਨਾਂ ਦੇ ਚਹੇਤੇ ਜ਼ਮੀਨ ਖਰੀਦ ਕੇ ਰੱਖ ਲੈਂਦੇ ਸੀ, ਤੇ ਜਦੋਂ ਸਰਕਾਰ ਜ਼ਮੀਨ ਅਕਵਾਇਰ ਕਰਦੀ ਸੀ ਤਾਂ ਉਹਨਾਂ ਦੇ ਕੋਲੋਂ ਇਹ ਜ਼ਮੀਨ ਤਿੰਨ ਗੁਣਾ ਜਾਂ ਦਸ ਗੁਣਾ ਵਧੇਰੇ ਰੇਟਾਂ ਦੇ ਉੱਪਰ ਸਰਕਾਰ ਅਕਵਾਇਰ ਕਰ ਲੈਂਦੀ ਸੀ ਤਾਂ ਕਿ ਉਹਨਾਂ ਨੂੰ ਫਾਇਦਾ ਹੋਵੇ। ਸੋ ਹੁਣ ਅਜਿਹਾ ਨਹੀਂ ਹੈ, ਇਹਨਾਂ ਦੀ ਸਿਆਸੀ ਜ਼ਮੀਨ ਖੁੱਸ ਚੁੱਕੀ ਹੈ, ਚਾਹੇ ਉਹ ਅਕਾਲੀ ਦਲ ਹੈ ਚਾਹੇ ਕਾਂਗਰਸ ਹੈ, ਇਸ ਕਰਕੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਸੋ ਨੀਲ ਗਰਗ ਕਹਿੰਦੇ ਨੇ ਕਿ ਇਸ ਦੇ ਨਾਲ ਕਿਸਾਨਾਂ ਨੂੰ ਫਾਇਦਾ ਹੋਏਗਾ, ਪੈਸੇ ਕੋਈ ਇਕੱਠੇ ਕਰ ਹੀ ਨਹੀਂ ਸਕਦਾ। ਕਿਉਂ? ਕਿਉਂਕਿ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਸਿੱਧੇ ਜਾਣਗੇ, ਇਸ ਲਈ ਇਹ ਪੈਸਾ ਸਿੱਧਾ ਕਿਸਾਨਾਂ ਨੂੰ ਮਿਲਣਾ ਹੈ। ਕਿਸਾਨਾਂ ਨੂੰ ਫੈਕਟਰੀ ਵੀ ਲਾਈ ਦਿੱਤੀ ਜਾ ਸਕਦੀ ਹੈ, ਕਿਸਾਨ ਸ਼ੋਰੂਮ ਵੀ ਕਰ ਸਕਦੇ ਆ, ਕਿਸਾਨ ਆਪਣਾ ਘਰ ਵੀ ਬਣਾ ਸਕਦੇ ਆ, ਕੋਠੀ ਵੀ ਬਣਾਈ ਜਾ ਸਕਦੀ ਹੈ, ਤੇ ਇੱਥੋਂ ਤੱਕ ਕਿ ਕਿਸਾਨ ਆਪਣਾ ਕੋਈ ਵੀ ਕਾਰੋਬਾਰ ਉਹਨਾਂ ਜਗ੍ਹਾ ਦੇ ਉੱਪਰ ਬਣਾ ਸਕਦੇ ਨੇ ਜਿੱਥੇ ਇਹ ਅਰਬਨ ਅਸਟੇਟ ਜਾਂ ਜਿਹੜੇ ਹੋਰ ਸਟੇਟ ਨੇ ਜਿਹੜੇ ਉਹ ਕੱਟੇ ਜਾਣਗੇ। ਸੋ ਹੁਣ ਦੇਖਣਾ ਇਹ ਹੋਏਗਾ ਕਿ ਕੀ ਵਾਕਈ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਧਰਨੇ ਦਿੱਤੇ ਜਾ ਰਹੇ ਆ, ਉਹਨਾਂ ਧਰਨਿਆਂ ਤੋਂ ਪ੍ਰਭਾਵਿਤ ਹੋ ਕੇ ਕਿਸਾਨ ਜ਼ਮੀਨ ਦੇਣਗੇ ਜਾਂ ਨਹੀਂ ਦੇਣਗੇ, ਜਾਂ ਫਿਰ ਸੱਤਾ ਧਿਰ ਨੇ ਜੋ ਨਵੀਂ ਪਾਲਿਸੀ ਲਿਆਂਦੀ ਹੈ ਉਸ ਦੇ ਵਿੱਚ ਕਿਸਾਨਾਂ ਨੂੰ ਫਾਇਦਾ ਹੋਏਗਾ, ਇਹ ਵੀ ਇੱਕ ਦੇਖਣ ਵਾਲੀ ਗੱਲ ਹੋਏਗੀ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.